ਗੱਡੀ ਜਿਹੜੀ ਜਲੰਧਰ ਵੱਲੋਂ ਆ ਰਹੀ ਸੀਗੀ, ਬਜਰੀ ਲੈਣ ਜਾਣਾ ਸੀ hajipur.
ਹਾਂਜੀ।
ਤੇ ਇਹ ਉੱਥੋਂ hajipur ਨੂੰ ਮੁੜਨਾ ਸੀ।
ਹਾਂ।
ਤੇ ਮੈਂ ਕੋ ਰੈੱਡ ਬੱਤੀ ਹੋ ਗਈ, ਮੈਂ ਨਹੀਂ ਸੀਟੀ ਮਾਰੀ, ਇਹਨੇ ਆਪ ਹੀ ਗੱਡੀ ਰੋਕ ਲਈ। ਇਹਨੇ ਰੋਕ ਲਈ, ਇਹ ਤੋਂ ਜਦੋਂ ਟ੍ਰੈਫਿਕ ਚੱਲ ਪਈ ਏ, ਇਹਨੇ ਫਿਰ ਦੇਖਿਆ ਵੀ ਇਹ ਤਾਂ ਜਾਮ ਲੱਗ ਗਿਆ ਤੇ ਇਹਨੇ ਜਿਹੜੀ ਗੱਡੀ ਇੱਧਰ ਨੂੰ ਘੁਮਾ ਲਈ ਤੇ ਉਹ ਜਿਹੜਾ ਸਕੂਟੀ ਵਾਲਾ ਉਹ ਇਹਨੂੰ ਕ੍ਰੋਸ ਕਰਕੇ ਜਾਣ ਲੱਗਾ ਸੀ ਸੜਕੇ ਬੱਸ ਤੋਂ ਪਾਰ ਤੇ ਇਹਦੇ ਅੱਗੇ ਆ ਗਿਆ। ਇਹਨੇ ਵੇਖਿਆ ਨਹੀਂ, ਇੱਥੋਂ ਤੱਕ ਖਿੱਚ ਕੇ ਲੈ ਕੇ ਆ ਗਿਆ ਇੱਥੋਂ ਤੱਕ। ਇੰਨੀ ਆਵਾਜ਼ ਆਈ ਹੈ, ਕੱਚ ਕੱਚ ਕੱਚ, ਰੌਲਾ ਵੀ ਪਾਇਆ ਪਰ ਇਹਨੇ ਸੁਣਿਆ ਕੱਖ ਕੁਛ ਨਹੀਂ ਸੁਣਿਆ ਇਹਨੇ।
ਹੂੰ। ਠੀਕ ਹੈ, ਤੇ ਬੰਦੇ ਦਾ ਕੀ ਬਣਿਆ?
ਬੰਦਾ ਤੇ ਵਿਚਾਰਾ ਮਰ ਗਿਆ, ਦਾ ਸਿਰ ਵਿਚਾਰੇ ਦਾ ਸਾਰਾ ਪਚੜ ਗਿਆ ਸਾਰਾ।
ਉਹਦੀ ਪਹਿਚਾਣ ਇੱਧਰ।
ਹੈਲੋ, ਮਰ ਗਿਆ ਬੰਦਾ, ਮਰ ਗਿਆ।
ਕੀ ਹੋਇਆ?
ਇਹ ਆ ਇੱਥੇ
ਕੀ ਹੋਇਆ?
ਇਹ ਨਾ ਗੱਡੀ ਜਿਹੜੀ ਜਲੰਧਰ ਵੱਲੋਂ ਆ ਰਹੀ ਸੀਗੀ, ਬਜਰੀ ਲੈਣ ਜਾਣਾ ਸੀ hajipur.
ਹਾਂਜੀ।
ਤੇ ਇਹ ਉੱਥੋਂ hajipur ਨੂੰ ਮੁੜਨਾ ਸੀ ਤੇ ਮੈਂ ਕੋ ਰੈੱਡ ਬੱਤੀ ਹੋ ਗਈ, ਮੈਂ ਨਹੀਂ ਸੀਟੀ ਮਾਰੀ, ਇਹਨੇ ਆਪ ਹੀ ਗੱਡੀ ਰੋਕ ਲਈ।
ਹਾਂ।
ਇਹਨੇ ਰੋਕ ਲਈ, ਇਹ ਤੋਂ ਜਦੋਂ ਟ੍ਰੈਫਿਕ ਚੱਲ ਪਈ ਏ, ਇਹਨੇ ਫਿਰ ਦੇਖਿਆ ਵੀ ਇਹ ਤਾਂ ਜਾਮ ਲੱਗ ਗਿਆ ਤੇ ਇਹਨੇ ਜਿਹੜੀ ਗੱਡੀ ਇੱਧਰ ਨੂੰ ਘੁਮਾ ਲਈ ਤੇ ਉਹ ਜਿਹੜਾ ਸਕੂਟੀ ਵਾਲਾ ਉਹ ਇਹਨੂੰ ਕ੍ਰੋਸ ਕਰਕੇ ਜਾਣ ਲੱਗਾ ਸੀ ਸੜਕੇ ਬੱਸ ਤੋਂ ਪਾਰ ਤੇ ਇਹਦੇ ਅੱਗੇ ਆ ਗਿਆ। ਇਹਨੇ ਵੇਖਿਆ ਨਹੀਂ, ਇੱਥੋਂ ਤੱਕ ਖਿੱਚ ਕੇ ਲੈ ਕੇ ਆ ਗਿਆ ਇੱਥੋਂ ਤੱਕ। ਇੰਨੀ ਆਵਾਜ਼ ਆਈ ਹੈ, ਕੱਚ ਕੱਚ ਕੱਚ, ਰੌਲਾ ਵੀ ਪਾਇਆ ਪਰ ਇਹਨੇ ਸੁਣਿਆ ਕੱਖ ਕੁਛ ਨਹੀਂ ਸੁਣਿਆ ਇਹਨੇ।
ਹੂੰ। ਠੀਕ ਹੈ, ਤੇ ਬੰਦੇ ਦਾ ਕੀ ਬਣਿਆ?
ਬੰਦਾ ਤੇ ਵਿਚਾਰਾ ਮਰ ਗਿਆ, ਦਾ ਸਿਰ ਵਿਚਾਰੇ ਦਾ ਸਾਰਾ ਪਚੜ ਗਿਆ ਸਾਰਾ।
ਉਹਦੀ ਪਹਿਚਾਣ ਹੋਈ ਕੋਈ?
ਨਹੀਂ, ਅਜੇ ਨਹੀਂ, ਅਜੇ ਅਸੀਂ ਦੇਖਣਾ ਜੇ ਤੇ ਸਕੂਟੀ ਤੋਂ ਕਾਗਜ਼ ਪੱਤਰ ਕੱਢਾਂਗੇ ਜਾਂ ਉਹਦਾ ਕੋਈ ਜੇਬ 'ਚ ਦੇਖਦੇ ਕੋਈ ਆਧਾਰ ਕਾਰਡ, ਕੋਈ ਪ੍ਰੂਫ ਹੋਏਗਾ, ਫੇਰ ਹੀ ਪਤਾ ਲੱਗਣਾ ਕਿੱਥੋਂ ਦਾ ਰਹਿਣ ਵਾਲਾ।